ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਾਲ ਸਬਜ਼ੀ ਦਾ ਸਟੋਰ ਕਰਕੇ ਮਸਾਲਾ ਰੱਖਣ ਬਾਰੇ ਦਿਖਾਉਂਦੇ ਆ ਵੀ ਕਿਵੇਂ ਰੱਖਿਆ ਜਾਂਦਾ। ਜ਼ਿਆਦਾ ਆਪਣੇ ਘਰ ਵਿੱਚ ਨਾ ਮਿਰਚਾਂ ਦੇ ਬੂਟੇ ਬੀਜੇ ਹੁੰਦੇ ਨੇ, ਇਹਨਾਂ ਨੂੰ ਕਈ ਵਾਰ ਤਾਂ ਇਹ ਬਰਸਾਤਾਂ ਵਿੱਚ ਸੁੱਕ ਜਾਂਦੇ ਨੇ, ਉਹ ਆਪਾਂ ਤੋੜ ਲੈਂਦੇ ਹਾਂ ਮਿਰਚਾਂ। ਕਈ ਵਾਰ ਬਾਅਦ ਚ ਲਾਸਟ 'ਚ ਆ ਕੇ ਇਹਨਾਂ ਦੇ ਛੋਟੇ ਛੋਟੇ ਮਿਰਚਾਂ ਲੱਗਣ ਲੱਗ ਜਾਂਦੀਆਂ, ਫਿਰ ਆਪਾਂ ਇਹਨਾਂ ਦਾ ਮਸਾਲਾ ਵੀ ਤਿਆਰ ਕਰ ਸਕਦੇ ਹਾਂ। ਉਹਦੇ ਕਰਕੇ ਆਪਾਂ ਮਸਾਲਾ ਤਿਆਰ ਕਰਕੇ ਰੱਖਣ ਬਾਰੇ ਗੱਲ ਕਰਦੇ ਹਾਂ। ਅੱਜ ਅਸੀਂ ਇਸ ਤਰ੍ਹਾਂ ਤਿਆਰ ਕਰਕੇ ਰੱਖਦੇ ਹਾਂ। ਅੱਜ ਅਸੀਂ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ ਵੀ ਏਕਣ ਕਰਿਆ ਕਰ ਲਿਆ ਕਰੋ। ਆਹ ਆਪਾਂ ਮਿਕਸੀ ਲੈ ਲਈ, ਇਹਦੇ ਵਿੱਚ ਆਪਾਂ ਹਰੀਆਂ ਮਿਰਚ, ਲਾਲ ਮਿਰਚਾਂ ਪਾ ਲਾਂਗੇ, ਲਾਲ ਹਰੀਆਂ ਜੋ ਵੀ ਆਪਣੇ ਹੈਗੀਆਂ। ਫਿਰ ਇਹਦੇ ਬਾਅਦ ਲਸਣ ਪਾ ਲਾਂਗੇ, ਫਿਰ ਪਿਆਜ਼ ਵੀ ਪਾ ਸਕਦੇ ਹਾਂ ਆਪਾਂ। ਆਹ ਵਿੱਚ ਆਪਾਂ ਟਮਾਟਰ ਵੀ ਪਾ ਸਕਦੇ ਹਾਂ, ਅਦਰਕ ਵੀ ਪਾ ਸਕਦੇ ਹਾਂ। ਜੇ ਅਦਰਕ ਆਪਾਂ ਪਾਉਣਾ ਤਾਂ ਪਾ ਸਕਦੇ ਹਾਂ, ਨਹੀਂ ਪਾਉਣਾ ਤਾਂ ਨਾ ਵੀ, ਇਹ ਤੁਹਾਡੀ ਮਰਜ਼ੀ ਆਪਣੀ। ਇਹ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਧੋ ਕੇ ਸੁਕਾ ਲਈਆਂ ਸੀਗੀਆਂ, ਹੁਣ ਆਪਾਂ ਇਹਨਾਂ ਨੂੰ ਤਿਆਰ ਕਰਦੇ ਹਾਂ। ਡੰਡੀਆਂ ਤੋੜ ਲਈਆਂ ਸੀ ਮਿਰਚਾਂ ਦੀਆਂ, ਧੋ ਲਈਆਂ ਸੀਗੀਆਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ, ਪੀਸ ਕੇ ਫਿਰ ਮਸਾਲਾ ਤਿਆਰ ਕਰ ਲਾਂਗੇ। ਹੁਣ ਆਪਾਂ ਮਸਾਲਾ ਪੀਸ ਲਿਆ ਮਿਕਸੀ 'ਚ। ਹੁਣ ਆਪਾਂ ਗੈਸ ਔਨ ਕਰਦੇ ਹਾਂ। ਕੜਾਹੀ ਨੂੰ ਸੁੱਕ ਲੈਣ ਦਿੰਦੇ ਹਾਂ, ਫਿਰ ਇਹਦੇ ਵਿੱਚ ਘਿਓ ਜਾਂ ਤੇਲ ਜੋ ਵੀ ਆਪਾਂ ਵਰਤਦੇ ਹਾਂ ਉਹ ਪਾ ਸਕਦੇ ਹਾਂ। ਮਾੜਾ ਜਿਹਾ ਆਪਾਂ ਹੁਣ ਇਹਦੇ ਵਿੱਚ ਘਿਓ ਪਾਵਾਂਗੇ, ਚਾਹੇ ਤੇਲ ਪਾ ਲਓ, ਇਹ ਤੁਹਾਡੀ ਮਰਜ਼ੀ ਹੈ। ਇਹਦੇ ਵਿੱਚ ਹੁਣ ਆਪਾਂ ਘਿਓ ਪਾ ਲਿਆ, ਘਿਓ ਨੂੰ ਗਰਮ ਹੋਣ ਲੈਣ ਦਿੰਦੇ ਹਾਂ। ਇਹਦੇ ਵਿੱਚ ਪਹਿਲਾਂ ਬੜੀਆਂ ਇਲਾਇਚੀਆਂ ਦੋ ਪਾ ਲਓ, ਚਾਰ ਪੰਜ ਲੌਂਗ ਪਾ ਲਓ, ਇਹਦੇ ਵਿੱਚ ਪਾ ਦਿਓ। ਫਿਰ ਇਹਨਾਂ ਨੂੰ ਬਾਅਦ ਵਿੱਚ ਚਾਹੇ ਕੱਢ ਦਿਓ, ਇਹਨਾਂ ਦਾ ਟੇਸਟ ਬਹੁਤ ਵਧੀਆ ਹੁੰਦਾ ਮਸਾਲੇ 'ਚੋਂ। ਹੁਣ ਆਪਾਂ ਵਿੱਚ ਮਸਾਲਾ ਪਾ ਦਾਂਗੇ।
ਆਪਾਂ ਆਪਾਂ ਨੂੰ ਸਬਜ਼ੀ ਬਣਾਉਣੀ ਸੌਖੀ ਰਹਿੰਦੀ ਹੈ ਫਿਰ। ਲਸਣ ਵੀ ਵਿੱਚ ਤਿਆਰ ਹੋ ਜਾਂਦਾ, ਪਿਆਜ਼ ਵੀ। ਕਈ ਵਾਰ ਆਪਾਂ ਨੂੰ ਬਹੁਤ ਕਾਹਲੀ ਹੁੰਦੀ ਹੈ, ਨਾਲੇ ਇਹ ਮਿਰਚਾਂ ਆਪਣੀ ਵਰਤੋਂ 'ਚ ਆ ਜਾਂਦੀਆਂ ਨੇ। ਨਹੀਂ ਫਿਰ ਆਪਾਂ ਨਾ ਸੁਕਾ ਸਕਦੇ ਹਾਂ, ਐਡੇ ਐਡੀਆਂ ਛੋਟੀਆਂ ਛੋਟੀਆਂ ਮਿਰਚਾਂ ਨੂੰ ਨਾ ਰੱਖੇ ਸਕਦੇ ਹਾਂ, ਖਰਾਬ ਹੋ ਜਾਂਦੀਆਂ ਨੇ। ਇਹਨੂੰ ਇਸ ਤਰੀਕੇ ਨਾਲ ਭੁੰਨੀ ਜਾਓ ਤੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਓ ਟੇਸਟ ਮੁਤਾਬਕ। ਆਪਾਂ ਵਿੱਚ ਮਸਾਲਾ, ਜੀਰਾ ਜੋ ਵੀ ਪਾਉਣਾ, ਹਲਦੀ, ਉਹ ਪਾ ਸਕਦੇ ਹਾਂ। ਇਹਨੂੰ ਇਸ ਤਰੀਕੇ ਨਾਲ ਭੁੰਨੀ ਜਾਵੋ ਥੋੜ੍ਹੀ ਥੋੜ੍ਹੀ ਕਿਤੇ ਇਹਨੇ ਸਮਾਰ ਮਸਾਲਾ ਭੁੰਨ ਲਓ। ਚਾਹੇ ਆਪਾਂ ਕੜਾਹੀ ਵਿੱਚ ਚੁੱਲ੍ਹੇ 'ਤੇ ਬਣਾ ਭੁੰਨ ਲਓ, ਚਾਹੇ ਗੈਸ 'ਤੇ ਭੁੰਨ ਲਓ, ਇਹ ਆਪਣੀ ਮਰਜ਼ੀ ਹੈ। ਇਹਦੇ ਵਿੱਚ ਘਰੇ ਤਿਆਰ ਕੀਤਾ ਹੋਇਆ ਮਸਾਲਾ ਸਾਡਾ, ਧਨੀਆ, ਜੀਰਾ, ਇਲਾਇਚੀ, ਸਾਰੀ ਚੀਜ਼ ਹੈ, ਇਹ ਵੀ ਵਿੱਚ ਪਾ ਲੈਂਦੇ ਆਪਾਂ। ਇਹਨੂੰ ਠੰਡਾ ਕਰਕੇ ਸਟੋਰ ਕਰਨਾ ਪੈਂਦਾ, ਜੇ ਆਪਾਂ ਗਰਮ ਨਾ ਕਰੋ ਇਹ ਕਾਫੀ ਲੰਬਾ ਸਮਾਂ ਚੱਲ ਜਾਂਦਾ। ਜੇ ਤੁਹਾਡੇ ਵੱਧ ਕੰਮ ਹੈ ਦਾਲ ਸਬਜ਼ੀ ਦਾ ਤਾਂ ਵੱਧ ਤਿਆਰ ਕਰਕੇ ਰੱਖ ਲਓ, ਜੇ ਘੱਟ ਤਾਂ ਘੱਟ ਕਰ ਲਓ। ਗੈਸ ਨੂੰ ਸਲੋ ਕਰਕੇ ਇਹਨੂੰ ਭੁੰਨਦੇ ਜਾਓ। ਜਦ ਚੰਗੀ ਤਰ੍ਹਾਂ ਮਸਾਲਾ ਭੁੱਜ ਗਿਆ ਫੇਰ ਤਿਆਰ ਹੋ ਜਾਂਦਾ ਹੈ, ਛੇਤੀ ਖਰਾਬ ਨਹੀਂ ਹੁੰਦਾ। ਇਹਦੇ ਵਿੱਚ ਤੇਜ਼ ਪੱਤਾ ਵੀ ਪਾ ਸਕਦੇ ਹੋ ਤੁਸੀਂ ਮਸਾਲੇ 'ਚ, ਉਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਇੱਕ ਚਮਚਾ ਪਾਵੋ, ਦੋ ਪਾਵੋ, ਜੋ ਵੀ ਤੁਹਾਡੀ ਦਾਲ ਸਬਜ਼ੀ ਹੈ ਜਿੰਨੀ ਵੀ ਉਹਨਾਂ ਪਾ ਕੇ। ਆਪਾਂ ਨੂੰ ਰੋਜ਼ ਲਸਣ ਛਿੱਲਣ ਦਾ ਨਹੀਂ ਰਹਿੰਦਾ, ਮਿਰਚ ਪੀਸਣ ਦਾ ਨਹੀਂ ਰਹਿੰਦਾ, ਬਹੁਤ ਵਧੀਆ ਰਹਿੰਦਾ ਇਹ ਮਸਾਲਾ।
ਮਸਾਲਾ ਹੁਣ ਆਪਣਾ ਬਣ ਕੇ ਤਿਆਰ ਹੈ, ਇਹਨੇ ਘਿਓ ਛੱਡ ਦਿੱਤਾ। ਹੁਣ ਆਪਾਂ ਇਹਨੂੰ ਠੰਡਾ ਕਰਕੇ ਨਾ ਕਿਸੇ ਵੀ ਬਰਤਨ 'ਚ ਸਟੋਰ ਕਰ ਸਕਦੇ ਹਾਂ, ਫਰਿੱਜ 'ਚ ਰੱਖ ਦਿਓ ਠੰਡਾ ਹੋਇਆ ਹੋਇਆ। ਇਹਦੇ ਉੱਤੇ ਜਾਲੀ ਦੇ ਦਿਓ, ਜਾਲੀ ਦੇ ਕੇ ਇਹਨੂੰ ਠੰਡਾ ਕਰ ਲਓ, ਫਿਰ ਇਹਨੂੰ ਸਟੋਰ ਕਰਕੇ ਰੱਖ ਦਿਓ, ਜਦ ਜੀ ਕਰੇ ਵਰਤੋ। ਲੰਬੇ ਸਮੇਂ ਚੱਲ ਜਾਂਦਾ ਇਹ, ਖਰਾਬ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Desi village life T V.